ਮਾਂਜੁਰ ਡਿਜੀਪੀ ਸਾਹਿਬ ਪੰਜਾਬ ਅਤੇ ਸ੍ਰੀ ਗੌਰਤੂਰਾ ਐਸਐਸਪੀ ਕਪੂਥਲਾ ਵੱਲੋਂ ਮਸ਼ਰੂਤ 0 ਡਾਲਰ ਦੇ ਤਹਿਤ ਅਸੀਂ ਚੱਲ ਰਹੇ ਹਾਂ ਉਹਦੇ ਵਿੱਚ ਸੀਆਈਏ ਕਪੂਥਲਾ ਅਤੇ ਸੁਲਤਾਨਪੁਰ ਲੋਧੀ ਪੁਲਿਸ ਨੂੰ ਕਬੜੀ ਕੰਮਜਾਗੀ ਕੱਲ ਮਿਲੀ ਹੈ ਉਹਦੇ ਵਿੱਚ ਅੱਧਾ ਕਿਲੋ ਜਿਹੜੀ ਹੈਰੋਇਨ ਹੈ 500 ਗ੍ਰਾਮ ਇੱਕ ਪਿਸਤਲ ਹੈਗਾ ਕੰਟ੍ਰੀ ਮੈਡ ਉਹ ਬ੍ਰਾਂਧਨ ਕੀਤੇ ਆ ਆਪਣੇ ਪਾਲ ਪਿੰਡ ਹੈਗਾ ਉੱਥੋਂ ਲਿੰਕ ਰੋਡ ਤੋਂ ਉੱਥੇ ਏਸੀ ਕੇਵਲ ਸਿੰਘ ਜੀ ਅਗਵਾਈ ਸਿਨਤ ਕਰਨ ਦੀ ਕੀਤੀ ਸੀ ਸੀਏਏ ਨੇ ਤੇ ਉਹਦੇ ਵਿੱਚ ਜਦੋਂ ਉਹਨਾਂ ਨੂੰ ਐਪਲੀਕੇਸ਼ਨ ਦਿੱਤਾ ਦੋ ਲੱਤ ਤੇ ਮਿਲੇ ਇੱਕ ਨਵਦੀਪ ਹੈ ਤੇ ਦੂਜਾ ਜਸਕਰ ਹੈ ਇਹ ਫਰੀਦੇਵਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਮਕੂ ਥਾਣੇ ਦੇ ਜਿਨ੍ਹਾਂ ਪਾਸੋਂ ਇਹ ਬ੍ਰਾਂਧਨ ਜਿਹੜੀ ਆ ਹੋਈ ਹੈ ਇਹਦੇ ਵਿੱਚ ਇੱਕ ਮੋਟਰਸਾਈਕਲ ਵੀ ਇਹਨਾਂ ਤੋਂ ਬ੍ਰੰਮ ਹੋਇਆ ਹੈਗਾ ਔਰ ਇਹ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਦੋਨੇ ਲੜਕੇ ਜਿਹੜੇ ਲਿਗੇ ਆ 21 ਤੋਂ 23 ਸਾਲ ਦੇ ਵਿਚਕਾਰ ਹੈਗੇ ਆ ਇੱਕ ਜਿਹੜਾ ਹੈਗਾ ਉਹ ਡੀਏ ਦੇ ਵਿੱਚ ਪੜਦਾ ਹੈਗਾ ਔਰ ਦੂਜਾ ਖੇਤੀਬਾੜੀ ਕਰਦਾ ਹੈਗਾ ਤੇ ਇਹਦੇ ਵਿੱਚ ਅਸੀਂ ਥਾਣਾ ਸੁਲਤਾਨਪੁਰ ਲੋਧੀ ਵਿਖੇ ਮੁਕਦਮਾ ਬੰਦਸ ਰਜਿਸਟਰ ਕੀਤਾ ਹੈ ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਐਸਪੀ ਸੁਲਤਾਨਪੁਰ ਲੋਧੀ ਸੀਗੇ ਅਤੇ ਇਹਦੇ ਵਿੱਚ ਅਸੀਂ 21 ਸੀਰੀਜ਼ ਦੇ ਤਹਿਤ ਨੌਕਰਦਮਾ ਜਿਹੜਾ ਡਿਸਟ੍ਰਿਕਟ ਕੀਤਾ ਜੋ ਕਮਰਸ਼ੀਅਲ ਕੁਆਂਟੀਟੀ ਹੈ ਡੀਪੀਐਸ ਇੱਕ ਦੀ ਤੇ ਇਹਦੇ ਵਿੱਚ ਫਰਦਰ ਜਿਹੜੀ ਹੈ ਉਹ ਤਤਤੀਸ ਸਾਡੀ ਜਾਰੀ ਹੈ ਤੇ ਕਿੱਥੋਂ ਲੈ ਕੇ ਆਏ ਕਿ ਇਹਨਾਂ ਨੂੰ ਦੇਣੀ ਸੀਗੀ ਉਹਦੇ ਤੇ ਅਸੀਂ ਜਿਹੜੀ ਹੈ ਨੈਕਸਟ ਇਨਵੈਸਟੀਗੇਸ਼ਨ ਲਈ ਉਹ ਕਰ ਰਹੇ ਹਾਂ ਇਹ ਕਿੱਥੋਂ ਆਈਆਂ ਕਿੱਥੇ ਜਾਣੀ ਸੀ ਇਹਨਾਂ ਦਾ ਕੋਈ ਫੈਮਿਲੀ ਪਿਛਲਾ ਕਦਿੰਨਰ ਲੈ ਗਏ ਹਜੇ ਤੱਕ ਇਹ ਕੁਗਲ ਇਹਨਾਂ ਦੇ ਜੁੜੇ ਨਹੀਂ ਕਿਸ ਤਰ੍ਹਾਂ ਸਭ ਕੁਝ ਦੱਸਿਆ ਵੀ ਇਹ ਮੁੰਡਾ ਇਹ ਕਰਦਾ ਸੀ ਕਿ ਜਾਂ ਪਰੰਦੇ ਨਾਲ ਨਾਲੇ ਹਿਮਿਕਮ ਕਰਦਾ ਨਾਲ ਕਰਨਾ ਕਰਦਾ ਸੀ ਭੀਲਾ ਕੋਈ ਕੰਮ ਹੀ ਕਰੀ ਸੀ ਪੈਸੇ ਦਾ ਪੈਸੇ ਦਾ ਲੂਟ ਸੀਗਾ ਜੋ ਉਹਨਾਂ ਦੀ ਮੁੱਢਲੀ ਕੁਝ ਕਿਛ ਤੋਂ ਪਤਾ ਲੱਗਾ ਇਹ ਵੀ ਪੈਸੇ ਦਾ ਲੂਟ ਸੀਗਾ ਉਹਦੇ ਕਰਕੇ ਇਹਦੇ ਵਿੱਚ ਇੰਡਲਸ ਹੋ ਗਏ ਇੱਕ ਦਿਨ ਤਾਂ ਕਰ ਲਈ ਇਹ ਥੋੜੇ ਚੱਟੋ ਸੀ ਗਿਆ ਇਹਨਾਂ ਦੱਸਿਆ ਸੀ ਕਨਸੈਗਮੈਂਟ ਪਹਿਲਾਂ ਸੀ ਦਿੱਤੀ ਹੈ ਜੀ ਕਿ ਸੀ ਡਿਕਟਡ ਨੇ ਸੈਕਿੰਡ ਨੇ ਹਜੇ ਤੱਕ ਨਹੀਂ ਡਿਕਟਡ ਨਹੀਂ ਹੈ ਇਹ ਹੈ ਨਾ ਇਹਦਾ 21 ਸਾਲ ਦਾ ਹੈ ਬੀਏ ਅਗਰ ਲਾਸਟ ইয়ার ਹੀ ਕਾਲਜ ਟੂ ਸ਼ਾਰਟ ਕੀਤੀ ਹੋਏਗੀ ਜਾਂ ਬੀਏ ਚ ਇਹ ਕਿਹੜੀ ਚਾ ਫਸ ਸਕਦਾ ਬੀ ਫਸਟ ਇਅਰ ਬੀ ਫਸਟ ਇਅਰ ਹੈ ਨਾ ਤੇ ਕੋਈ ਸ਼ੌਕ ਜਾਂ ਦਾ ਕੋ ਮੋਬਾਈਲ ਵਗੈਰਾ ਕੁਛ ਏਦਾਂ ਦਾ ਜਾਂ ਹਾਈ ਪ੍ਰੋਫਾਈਲ ਜਾਂ ਦਾ ਜੋ ਸਟਾਈਲ ਸਟਾਈਲ ਆ ਉਹ ਕੀ ਹੈ ਜਨਕੀ ਮੋਬਾਈਲ ਤਾਂ ਤੁਹਾਨੂੰ ਪਤਾ ਰੱਖਣੀ ਹੈ ਰਕਮਨ ਸੇਕੀ ਮੂਰੀਏ ਦਾ ਟੈਲੈਂਟ ਹੈ ਜੀ ਹਾਂ ਕੁਝ ਏਦਾਂ ਦਾ ਵੀ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਜਿੱਦਾਂ ਕੋਈ ਐਮੀ ਸਾਹਮਣੇ ਆਇਆ ਤੁਹਾਡੇ ਨਹੀਂ ਹੋਈ ਤਕਨੀਕ ਫੈਮਲੀ ਬੈਕਗਰਾਉਂਡ ਕੋਈ ਫੈਮਲੀ ਬੈਕਗਰਾਉਂਡ ਦੇ ਰੈਜੈਂਟ ਸ਼ੈਕ ਦੀ ਜੋ ਇਨਵੈਸਟੀਗੇਟ ਕਰ ਰਹੇ ਆ ਅਸੀਂ ਜਿੱਦਾਂ ਇੱਕ ਦਾ ਫਾਰਮ ਖੇਤੀਬਾੜੀ ਕਰਦਾ ਹੈਗਾ ਉਹ ਦੂਜੇ ਬਾਰੇ ਵੀ ਹੁਣ ਜਿਹੜਾ ਉੱਥੇ ਦਾ ਲੋਕਲ ਪੁਲਿਸ ਹੈਗੀ ਆ ਹੁਣ ਤੋਂ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਇਨਸੀਡੈਂਟ ਜੀ ਕੀ ਇਹਨਾਂ ਦੇ ਉੱਤੇ ਸੀਰ ਕਿਰਦਾਰ ਸੀਗਾ ਇੱਕ ਪਿਸਟਲ ਜਿਹੜਾ ਖਰਾਬ ਹੋਇਆ ਉਹ ਇਹ ਕੰਟਰੀ ਮੇਡ ਪਿਸਟਲ ਹੈਗਾ ਹਮ ਮੱਤੀ ਬੋਲ ਦਾ ਪਿਸਟਲ ਹੈਗਾ ਪਤਾ ਲੱਗਾ ਕਿੱਥੋਂ ਇਹਨਾਂ ਨੂੰ ਮਿਲਿਆ ਕਿੱਦਾਂ ਲੈਣ ਇਹ ਕਰ ਰਹੇ ਇਨਵੈਸਟੀਗੇਟਿੰਗ ਕਿੱਥੋਂ ਲੈ ਕੇ ਆਏ ਇਹ ਕਮਿੰਗ ਆਊਟ ਚਾਂਸ ਹੋ ਜਾਏਗਾ ਚੱਲ ਲੈ ਇਸਕੇ ਤੇ ਠੀਕ ਹੈ ਥੈਂਕ ਯੂ ਸੋ ਮਚ